ਨਮਸਕਾਰ ਜੀ ਸਾਰਿਆਂ ਨੂੰ, ChatoriNikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਅੱਜ ਤੁਹਾਨੂੰ ਆਪਾਂ ਚਿੱਟੇ ਛੋਲੇ ਅਤੇ ਆਲੂਆਂ ਦੀ ਸਬਜ਼ੀ ਬਣਾ ਕੇ ਦਿਖਾਵਾਂਗੇ, ਜੋ ਕਿ ਦਸ ਮਿੰਟ ਵਿੱਚ ਹੀ ਬਣ ਕੇ ਤਿਆਰ ਹੋ ਜੂਗੀ। ਇਹ ਆਪਣੀ ਸਿੰਪਲ ਸਬਜ਼ੀ ਬਣ ਕੇ ਬਹੁਤ ਵਧੀਆ ਬਣੂਗੀ, ਜ਼ਰੂਰ ਟਰਾਈ ਕਰਿਓ। ਇੱਧਰ ਆਪਾਂ ਆਪਣੇ ਚਿੱਟੇ ਛੋਲੇ ਭਿਉਂ ਕੇ ਰੱਖ ਲਏ ਸੀ, ਜੋ ਕਿ ਹੁਣ ਆਪਾਂ ਇੱਕ ਦੋ ਵਾਰੀ ਧੋ ਕੇ ਰੱਖ ਲਿਆ। ਇੱਧਰ ਆਪਣੇ ਆਲੂ ਕੱਟ ਕੇ ਤਿਆਰ ਕਰ ਲਏ, ਇਹਨਾਂ ਨੂੰ ਵੀ ਆਪਾਂ ਧੋ ਲਿਆ। ਤੇ ਇੱਧਰ ਆਪਾਂ ਕੁੱਕਰ ਵਿੱਚ ਪਾਣੀ ਪਾ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਹੀ ਆਪਣੇ ਭਿੱਜੇ ਹੋਏ ਛੋਲੇ ਪਾਵਾਂਗੇ, ਨਾਲ ਹੀ ਆਪਾਂ ਆਲੂ ਆਲੂ ਵੀ ਪਾ ਦੇਵਾਂਗੇ। ਤੇ ਹੁਣ ਆਪਾਂ ਕੁੱਕਰ ਦਾ ਢੱਕਣ ਲਗਾ ਕੇ ਦੋ ਸੀਟੀਆਂ ਮਰਵਾ ਦੇਵਾਂਗੇ ਕੁੱਕਰ 'ਚੋਂ। ਤੇ ਇੱਧਰ ਆਪਾਂ ਲਸਣ, ਪਿਆਜ਼, ਟਮਾਟਰ, ਦੋ ਹਰੀਆਂ ਮਿਰਚਾਂ ਲਈਆਂ ਸੀ ਤੇ ਥੋੜ੍ਹਾ ਜਿਹਾ ਅਦਰਕ ਲਿਆ ਸੀ ਤੇ ਆਪਾਂ ਉਹਨਾਂ ਦਾ ਪੇਸਟ ਬਣਾ ਲਿਆ। ਜਿੰਨੇ ਚਿਰ ਆਪਣਾ ਪੇਸਟ ਬਣਦਾ ਸੀ, ਇੰਨੇ ਚਿਰ ਆਪਣੇ ਛੋਲੇ ਅਤੇ ਆਲੂ ਉਬਲ ਕੇ ਤਿਆਰ ਹੋ ਗਏ। ਦੇਖੋ ਆਪਣੇ ਛੋਲੇ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ। ਤੇ ਹੁਣ ਆਪਾਂ ਤੁਹਾਨੂੰ ਅੱਗੇ ਦੱਸਾਂਗੇ ਤੜਕਾ ਲਗਾਉਣਾ। ਇੱਧਰ ਆਪਾਂ ਕੜਾਹੀ ਵਿੱਚ ਤੇਲ ਗਰਮ ਕਰ ਲਿਆ, ਵਿੱਚ ਸਰ੍ਹੋਂ ਦਾ ਤੇਲ ਪਾਇਆ ਸੀ ਤਾਂ ਤੇ ਉਹ ਭੁੱਜ ਗਿਆ। ਵਿੱਚ ਆਪਾਂ ਜੀਰਾ ਪਾਤਾ। ਜੀਰਾ ਆਪਾਂ ਭੁੰਨਣ ਤੋਂ ਬਾਅਦ ਜਿਹੜਾ ਆਪਣਾ ਪੇਸਟ ਬਣਾਇਆ ਸੀ ਪਿਆਜ਼, ਅਦਰਕ, ਲਸਣ, ਟਮਾਟਰ ਦਾ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਿੰਨੇ ਚਿਰ ਆਪਣੇ ਮਸਾਲੇ ਦੀ ਭੁਨਾਈ ਹੁੰਦੀ ਹੈ, ਇੰਨੇ ਚਿਰ ਆਪਣੇ ਬੇਸਿਕ ਮਸਾਲੇ ਆਪਾਂ ਇਹਦੇ ਵਿੱਚ ਐਡ ਕਰਾਂਗੇ। ਦੇਖੋ ਆਪਣਾ ਮਸਾਲਾ ਕਿੰਨਾ ਵਧੀਆ ਭੁੱਜ ਕੇ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਨਮਕ, ਲਾਲ ਮਿਰਚ ਪਾਊਡਰ ਤੇ ਧਨੀਆ ਪਾਊਡਰ ਤੇ ਹਲਦੀ ਲਵਾਂਗੇ। ਇਹ ਆਪਾਂ ਸਿੰਪਲ ਮਸਾਲੇ ਹੀ ਪਾਏ ਆ, ਤੁਸੀਂ ਆਪਣੀ ਇੱਛਾ ਨਾਲ ਜੋ ਵੀ ਮਸਾਲੇ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਆਪਾਂ ਹਮੇਸ਼ਾ ਹਰੇਕ ਸਬਜ਼ੀ 'ਚ ਸਿੰਪਲ ਹੀ ਪਾਈ ਦੇ, ਤੁਸੀਂ ਅੱਗੇ ਵੀ ਦੇਖੇ ਹੋਣੇ ਆ। ਤੇ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਿੰਨੇ ਵਧੀਆ ਮਸਾਲੇ ਦੀ ਭੁਨਾਈ ਹੋਊਗੀ, ਸਬਜ਼ੀ ਉਨੀ ਹੀ ਵਧੀਆ ਟੇਸਟੀ ਬਣ ਕੇ ਤਿਆਰ ਹੋਊਗੀ। ਦੇਖੋ ਆਪਣਾ ਮਸਾਲਾ ਕਿੰਨਾ ਵਧੀਆ ਭੁੱਜ ਗਿਆ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਇਹ ਪਾਣੀ ਆਪਾਂ ਚਾਹ ਪੱਤੀ ਦਾ ਉਬਾਲ ਕੇ ਰੱਖਿਆ ਹੋਇਆ ਸੀ, ਅੱਧਾ ਕੱਪ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਜਾਊਗਾ। ਜਿੰਨੀ ਵਧੀਆ ਭੁਨਾਈ ਹੋਊਗੀ, ਤੁਹਾਨੂੰ ਅੱਗੇ ਵੀ ਕਿਹਾ, ਸਬਜ਼ੀ ਉਨੀ ਹੀ ਵਧੀਆ ਟੇਸਟੀ ਬਣੂਗੀ। ਦੇਖੋ ਆਪਣੀ ਸਬਜ਼ੀ ਦੀ ਮਸਾਲਾ ਕਿੰਨਾ ਵਧੀਆ ਪੱਕ ਗਿਆ ਤੇ ਕਲਰ ਵੀ ਕਿੰਨਾ ਵਧੀਆ ਆਇਆ ਸੀ। ਇੱਧਰ ਆਪਣੇ ਉਬਲੇ ਹੋਏ ਛੋਲੇ ਅਤੇ ਆਲੂ ਆ ਤੇ ਇਹਦੇ ਵਿੱਚ ਹੀ ਆਪਣੀ ਭੁਨਾਈ ਕੀਤੇ ਹੋਏ ਮਸਾਲਾ ਐਡ ਕਰ ਦੇਵਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਤੇ ਇਹਨੂੰ ਆਪਾਂ ਘੱਟ ਅੱਗ ਤੇ ਹੀ ਦੋ ਤੋਂ ਤਿੰਨ ਮਿੰਟ ਵਾਸਤੇ ਪਕਾਵਾਂਗੇ। ਤੇ ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ ਪਾ ਦੇਵਾਂਗੇ। ਤੇ ਇਹ ਸਬਜ਼ੀ ਬਹੁਤ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਊਗੀ। ਇੱਕ ਇੱਕ ਵਾਰੀ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਪਲੀਜ਼ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡੇ ਵਾਸਤੇ ਅੱਗੇ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਈਏ। ਇਹ ਸਬਜ਼ੀ ਤੁਸੀਂ ਸਿੰਪਲ ਰੋਟੀ, ਪਰੌਂਠੇ, ਪੂਰੀ, ਚਾਵਲਾਂ ਨਾਲ ਖਾ ਸਕਦੇ ਹੋ ਤੇ ਇਹ ਭਟੂਰਿਆਂ ਨਾਲ ਵੀ ਬਹੁਤ ਵਧੀਆ ਲੱਗੇਗੀ। ਇਹ ਆਪਣੇ ਛੋਲੇ ਭਟੂਰਿਆਂ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ, ਦੇਖੋ ਕਿੰਨੀ ਵਧੀਆ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਆਲੂ ਛੋਲਿਆਂ ਦੀ ਸਬਜ਼ੀ ਦੀ ਰੈਸਪੀ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ।